ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਡੇ ਦੂਜੇ ਵਲੌਗ ਦੇ ਵਿੱਚ। ਸੋ ਮੈਂ Raj Kaur ਅਮ, ਤੁਹਾਨੂੰ welcome ਕਰਦੀ ਹਾਂ ਜੀ। ਤੇ ਦੇਖੋ ਜੀ, ਇਹ ਮੇਰਾ ਘਰ ਹੈ, ਠੀਕ ਹੈ। ਥੋੜਾ ਹੀ ਟਾਈਮ ਹੋਇਆ ਪਾਏ ਨੂੰ। ਤੇ ਇਹ ਹੈਗੇ ਨੇ ਮੇਰੇ ਨਾਨੀ ਜੀ। ਨਾਨੀ ਜੀ, ਕਿਵੇਂ ਹੋ?
ਠੀਕ ਆ ਜੀ, ਵਧੀਆ।
ਠੀਕ ਹੋ? ਤੇ ਦੇਖੋ ਜੀ, ਮੇਰੀ ਨਾਨੀ ਜੀ ਕੀ ਕਰ ਰਹੇ ਨੇ। ਮੈਂ ਇਹ ਕੀ ਕਰਦੇ ਪਏ ਤੁਸੀਂ?
ਇਹ ਅਸੀਂ ਕੋਟੀ ਬੁਣਦੇ।
ਅੱਛਾ, ਕੋਟੀ ਪਾਉਂਦੇ ਪਏ ਹੋ। ਇਹ ਕਿਹਦੀ ਕੋਟੀ ਪਾਉਂਦੇ ਹੋ?
ਦੋਹਤੀ ਦੀ।
ਦੇਖੋ ਕਿੰਨੀ ਸੋਹਣਾ ਡਿਜ਼ਾਈਨ ਪਾਇਆ, ਦਿਖਾਓ ਤਾਂ ਨਾਨੀ, ਇਧਰ ਨੂੰ ਕਰਿਓ। ਡਿਜ਼ਾਈਨ ਦੇਖੋ ਕਿੰਨਾ ਘੈਂਟ ਆ ਡਿਜ਼ਾਈਨ। ਮੇਰੀ ਕੋਟੀ ਪਾਉਂਦੇ ਪਏ ਆ। ਇਹ ਮੇਰੇ ਮੰਮੀ ਜੀ। ਤੇ ਤੁਹਾਨੂੰ ਦੱਸਿਆ ਸੀ ਨਾ ਕਿ ਮਤਲਬ ਕਿ ਮੈਂ ਮਤਲਬ ਤੁਹਾਨੂੰ ਹੌਲੀ ਹੌਲੀ ਜਿੱਦਾਂ ਜਿੱਦਾਂ ਆਪਾਂ ਵਲੌਗ ਬਣਾਇਆ ਕਰਾਂਗੇ, ਤੁਹਾਨੂੰ ਸਾਰੀ ਇਨਫੋਰਮੇਸ਼ਨ ਦਿਆ ਕਰਾਂਗੇ। ਇਹ ਆਪਣਾ ਦੂਜਾ ਵਲੌਗ ਸੀਗਾ। ਸੋ ਇਹ ਸੀਗਾ ਮਤਲਬ ਕਿ ਮੇਰੀ ਫੈਮਿਲੀ। ਸੋ ਸਾਰਿਆਂ ਨੇ ਸਪੋਰਟ ਕਰਨੀ ਹੈ ਤੇ ਸਭ ਨੇ ਮਤਲਬ।